ਸਾਡੀਆਂ ਮੰਗਾਂ ਦੇ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੰਦੇ? ਇਹ ਸਮਝ ਪੈਂਦੀ ਹੈ ਵੀ ਸਾਡੀਆਂ ਮੰਗਾਂ ਇਸ ਕਿਸਮ ਦੀਆਂ ਨੇ ਕਿ ਸਾਡੇ ਕਿਸਾਨ ਮਜ਼ਦੂਰ ਖੁਸ਼ਹਾਲ ਕਰਨ ਵਾਲੀਆਂ ਮੰਗਾਂ ਨੇ, ਸਾਡੇ ਦੁਕਾਨਦਾਰ, ਛੋਟੇ ਵਪਾਰੀਆਂ ਨੂੰ ਮਜ਼ਬੂਤ ਕਰਨ ਵਾਲੀਆਂ ਮੰਗਾਂ ਨੇ। ਤੇ ਇਹ ਲੋਕ ਇਹ ਨਾ ਕਿਸਾਨਾਂ ਨੂੰ ਖੁਸ਼ਹਾਲ ਕਰਨਾ ਚਾਹੁੰਦੇ ਐ ਤੇ ਨਾ ਮਜ਼ਦੂਰਾਂ ਨੂੰ ਖੁਸ਼ਹਾਲ ਕਰਨਾ ਚਾਹੁੰਦੇ ਐ ਤੇ ਨਾ ਦੁਕਾਨਦਾਰਾਂ ਨੂੰ, ਛੋਟਿਆਂ ਨੂੰ ਬਚਾਉਣਾ ਚਾਹੁੰਦੇ ਐ। ਇਹਨਾਂ ਦੀਆਂ ਯਾਰੀਆਂ, ਇਹਨਾਂ ਦੀਆਂ ਨੀਤੀਆਂ, ਇਹਨਾਂ ਦੀਆਂ ਪਾਲਿਸੀਆਂ ਬਿਲਕੁਲ ਸਾਡੀਆਂ ਮੰਗਾਂ ਤੇ ਮਸਲਿਆਂ ਦੇ ਅਗੇਂਸਟ ਨੇ, ਕਿਉਂਕਿ ਜੇ ਆਪਾਂ ਕੱਲੇ ਖੇਤੀਬਾੜੀ ਸੈਕਟਰ ਦੀ ਗੱਲ ਕਰੀਏ ਤਾਂ ਖੇਤੀਬਾੜੀ ਸੈਕਟਰ ਨੂੰ ਇਹ ਬਿਲਕੁਲ ਚਪੇਟਣਾ ਬੰਦ ਕਰਨਾ, ਸਾਡੇ ਹੱਥਾਂ ਚੋਂ ਕੱਢਣਾ, ਕਾਰਪੋਰੇਟ ਨੂੰ ਖੇਤੀਬਾੜੀ ਸੈਕਟਰ ਦੇ ਵਿੱਚ ਤਬਦੀਲ ਕਰਨਾ ਇਹਨਾਂ ਦਾ ਇੱਕ ਏਜੰਡਾ ਹੈ। ਇਸੇ ਕਰਕੇ ਨਾਲ ਦੀ ਨਾਲ ਸਾਡੀਆਂ ਬਾਜ਼ਾਰਾਂ ਨੂੰ, ਸਾਡੇ ਪਬਲਿਕ ਸੈਕਟਰ ਨੂੰ ਆਮ ਲੋਕਾਂ ਦੇ ਹੱਥ ਦੇ ਵਿੱਚੋਂ ਖੋਹ ਕੇ ਕਾਰਪੋਰੇਟਰ ਨੂੰ ਸੌਂਪਣ ਦਾ ਏਜੰਡਾ ਹੈ। ਜੇ ਆਪਾਂ ਇਸ ਗੱਲ ਨੂੰ ਭਲੀ ਭਾਂਤ ਸਮਝ ਚੁੱਕੇ ਆ ਵੀ ਬੀਜੇਪੀ ਵਾਲੇ ਜਾਂ ਕੋਈ ਵੀ ਸਾਡੇ ਦੇਸ਼ ਤੇ ਕਾਬਜ ਹੋਣ ਵਾਲੀ ਸਰਕਾਰ ਸਾਡੇ ਸਵਾਲਾਂ ਦਾ ਜਵਾਬ ਦੇਗੀ, ਇਹਨਾਂ ਗੱਲਾਂ ਦਾ ਜਵਾਬ ਉਹਨਾਂ ਦੇ ਕੋਲ ਹੈ ਨਹੀਂ। ਜਵਾਬ ਇਸ ਕਰਕੇ ਨਹੀਂ, ਇਹ ਚੁਣੀਆਂ ਹੋਈਆਂ ਸਾਡੀਆਂ ਵੋਟਾਂ ਦੇ ਨਾਲ ਸਰਕਾਰਾਂ ਇਹ ਅਸਲ ਦੇ ਵਿੱਚ ਸਾਡੀਆਂ ਨਹੀਂ। ਇਹ ਸਰਕਾਰਾਂ ਕਾਰਪੋਰੇਟ ਦੀਆਂ ਪੱਖੀ, ਉਹਨਾਂ ਦੀ ਬੁੱਕਲ ਦੇ ਵਿੱਚ ਖੇਡਣ ਵਾਲੀਆਂ ਸਰਕਾਰਾਂ ਨੇ। ਇਹਨਾਂ ਨੇ ਜਿਹੜੀਆਂ ਵੀ ਇੱਥੇ ਨੀਤੀਆਂ, ਜਿਹੜੀਆਂ ਵੀ ਪਾਲਿਸੀਆਂ ਮੁਲਕ ਦੇ ਅੰਦਰ ਲਾਗੂ ਕਰਨੀਆਂ ਨੇ, ਉਹ ਅੰਬਾਨੀਆਂ, ਅਡਾਨੀਆਂ, ਜਿੰਦਲਾਂ ਦੇ ਪੱਖ ਦੀਆਂ ਕਰਨੀਆਂ ਨੇ। ਜੇ ਐਸ ਨਰਿੰਦਰ ਮੋਦੀ ਦੀ ਹਕੂਮਤ ਦਾ ਦਸ ਸਾਲ ਦਾ ਰਾਜ ਦਾ ਕਾਰਜਕਾਲ ਦੇਖਣਾ ਹੋਵੇ ਕਿ ਇਸ ਦਸ ਸਾਲ ਦੇ ਕਾਰਜਕਾਲ ਦੌਰਾਨ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਦੇ ਰਹੇ, ਖੁਦਕੁਸ਼ੀਆਂ ਦੇ ਅੰਕੜੇ ਵਧਦੇ ਰਹੇ ਤੇ ਇੱਥੇ ਛੋਟਾ ਦੁਕਾਨਦਾਰ, ਛੋਟਾ ਕਾਰੋਬਾਰੀ ਮਹਿੰਗਾਈ ਦੀ ਚੱਕੀ ਦੇ ਵਿੱਚ ਪਿਸਦਾ ਰਿਹਾ। ਛੋਟਾ ਕਾਰੋਬਾਰੀ ਬਿਲਕੁਲ ਨਿਰਾਸ਼ਾ ਦੇ ਵਿੱਚ ਗਿਆ। ਪਰ ਦੂਜੇ ਪਾਸੇ ਇਸ ਦਸ ਸਾਲ ਦੇ ਕਾਰਜਕਾਲ ਦੌਰਾਨ ਇੱਥੇ ਅਡਾਨੀਆਂ, ਅੰਬਾਨੀਆਂ, ਜਿੰਦਲਾਂ ਦੀ ਜੇ ਆਮਦਨ ਦੇ ਵਿੱਚ ਵਾਧੇ ਦੀ ਗੱਲ ਕਰਨੀ ਹੋਵੇ, ਚਾਲੀ ਚਾਲੀ, ਪੰਤਾਲੀ ਪੰਤਾਲੀ ਪਰਸੈਂਟ ਉਹਨਾਂ ਦੀ ਆਮਦਨ ਦੇ ਵਿੱਚ ਵਾਧੇ ਹੋਏ ਨੇ। ਤਾਂ ਕਿਵੇਂ ਕਹਿ ਸਕਦੇ ਆ ਵੀ ਇਹ ਰਾਜ ਕਰਦੀਆਂ ਸਰਕਾਰਾਂ ਸਾਡੇ ਆਮ ਲੋਕਾਂ ਦੇ ਹਿੱਤਾਂ ਦੀ ਗੱਲ ਕਰਨਗੀਆਂ ਜਾਂ ਆਮ ਲੋਕਾਂ ਦੇ ਪੱਖ 'ਚ ਖੜਨਗੀਆਂ? ਇਹ ਸਰਕਾਰਾਂ ਦਾ ਰਵੱਈਆ।